ਪੰਜਾਬ ਦੇ ਅੰਦਰ
ਆਪੋਜੀਸ਼ਨ ਦਾ ਰੋਲ ਨਿਭਾਉਣਾ ਪਊਗਾ, ਚਾਹੇ ਸਾਡੇ ਐਮਐਲਏ ਉੱਥੇ ਦੋ ਹੀ ਹੈ, ਪਰ ਆ ਜਿਹੜਾ ਜ਼ਿੰਮੇਵਾਰੀ ਹੈ, ਕਿਉਂਕਿ ਇਹ ਦੋਨੋਂ ਪਤਾ ਨਹੀਂ ਰਲੇ ਹੋਏ ਹੈ, ਜੋ ਕੁਝ ਹੈ ਇੱਕ ਲੋਕਾਂ ਨੂੰ ਭ੍ਰਮਿਤ ਕਰਨ ਦੀ ਸਥਿਤੀ ਵਿੱਚ, ਕਿਉਂਕਿ ਐਮਪੀ ਬਣਨ ਦੇ ਬਾਅਦ ਮੈਂ ਨਹੀਂ ਸਮਝਦਾ ਇਹਨਾਂ ਕੋਲ ਇਹ ਜਿਹਾ ਪਰਮਿਟ ਆ ਗਿਆ ਵੀ ਵਿਜੀਲੈਂਸ ਤੋਂ ਬਚ ਸਕਦੇ। ਉਹ ਵਿਜੀਲੈਂਸ ਵਾਲੀ ਤਲਵਾਰ ਕਾਂਗਰਸ ਦੇ ਸੀਨੀਅਰ ਲੀਡਰਸ ਦੇ ਉੱਤੇ ਅੱਜ ਵੀ ਲਟਕ ਰਹੀ ਹੈ। ਦੇ ਮੇ ਬੀ ਉਹ ਐਮਪੀ ਬਣ ਗਏ ਹੋਣੇ ਹੈ, ਪਰ ਭਗਵੰਤ ਮਾਨ ਜੀ ਦੀ ਅੱਖ 'ਚ ਅੱਖ ਪਾ ਕੇ ਗੱਲ ਕਰਨ ਵਾਲੀ ਪੋਜੀਸ਼ਨ 'ਚ ਨਹੀਂ ਆਏ। ਇਸ ਕਰਕੇ ਪੰਜਾਬ ਦੇ ਉਹਨਾਂ ਮੁੱਦਿਆਂ ਦੇ ਉੱਤੇ ਅਸੀਂ ਗੱਲ ਰੱਖਾਂਗੇ, ਚਾਹੇ ਇਹ ਬਿਜਲੀ ਦੀ ਦਰਾਂ ਵਧਾਈਆਂ ਗਈਆਂ, ਜਿਹੜਾ ਲੋਕਾਂ ਦੇ ਇੱਕ ਭਰਮ ਸੀਗਾ ਵੀ ਭਗਵੰਤ ਮਾਨ ਜੀ ਜਾਂ ਕੇਜਰੀਵਾਲ ਸਾਨੂੰ ਮੁਫਤ ਬਿਜਲੀ ਦੇ ਰਹੇ ਆ, ਪੰਜਾਬ ਦੇ ਲੋਕਾਂ ਨੂੰ ਇਸ ਗੱਲ ਦਾ ਚਾਨਣਾ ਹੋ ਗਿਆ। ਉਹਨਾਂ ਲੋਕਾਂ ਨੂੰ ਤਾਂ ਘੱਟੋ ਘੱਟ ਜ਼ਰੂਰ ਹੋ ਗਿਆ ਜਿਨ੍ਹਾਂ ਨੂੰ ਇਹ ਬਿੱਲ ਵਧ ਕੇ ਆਉਣਗੇ ਵੀ ਇਹ ਬਿੱਲ ਜਿਹੜੇ ਮੁਫਤ ਬਿਜਲੀ ਦੇ ਬਿੱਲ ਕਿਹਦੇ ਜੇਬ ਚੋਂ ਪੈਸੇ ਕੱਢੇ ਜਾ ਰਹੇ ਹੈ। ਇਸ ਸਰਕਾਰ ਦੀ ਨਲਾਇਕੀ ਨੂੰ ਉਜਾਗਰ ਕਰਨ ਵਾਸਤੇ ਬੀਜੇਪੀ ਪੂਰੀ ਮੁਸਤੈਦੀ ਦੇ ਨਾਲ ਕੰਮ ਕਰੂਗੀ ਤੇ ਸਾਡੇ ਵਰਕਰ ਸਾਹਿਬਾਨ ਸਾਰੇ ਮਿਲ ਜੁਲ ਕੇ ਇਸ ਜ਼ਿੰਮੇਵਾਰੀ ਨੂੰ ਨਿਭਾਵਾਂਗੇ, ਤਾਂ ਕਿ ਆਉਣ ਵਾਲੇ ਜਿਹੜੇ ਇਲੈਕਸ਼ਨ ਹੈ, ਚਾਹੇ ਬਾਈ ਇਲੈਕਸ਼ਨ ਹੁਣ ਜਲੰਧਰ ਦਾ ਹੈ, ਉਹਦੇ ਬਾਅਦ ਐਮਐਲਏ ਤੇ ਉਹਦੇ ਬਾਅਦ ਪੰਚਾਇਤ, ਮਿਊਨਿਸਪੈਲਿਟੀ, ਕਾਰਪੋਰੇਸ਼ਨ, ਜ਼ਿਲ੍ਹਾ ਪਰਿਸ਼ਦ, ਪੰਚਾਇਤ ਸਮਿਤੀਆਂ ਦੇ ਇਲੈਕਸ਼ਨ ਸਾਰੇ ਆਉਣ ਵਾਲੇ ਹੈ। ਸੋ ਉਹਦੇ ਵਾਸਤੇ ਸਾਡੀ ਪਾਰਟੀ ਇਹਦੇ ਤੇ ਵੱਡੇ ਪੱਧਰ ਦੇ ਉੱਤੇ ਆਪਣੀ ਪਾਲਿਸੀ ਬਣਾ ਕੇ ਉਹਦੇ ਤੇ ਅਸੀਂ ਕੰਮ ਕਰਾਂਗੇ। ਇਸ ਕਰਕੇ ਅੱਜ ਆ ਮੀਟਿੰਗ ਹੋਈ ਹੈ ਤੇ ਇੱਕ ਵਾਰ ਫੇਰ ਤੋਂ ਤੇ ਨਾਲ ਜਿਹੜਾ ਜਿਸ ਕੰਮ ਵਾਸਤੇ ਪ੍ਰਧਾਨ ਮੰਤਰੀ ਮੋਦੀ ਜੀ ਨੇ ਆ ਜ਼ਿੰਮੇਵਾਰੀ, ਆ ਭਰੋਸਾ ਰਵਨੀਤ ਬਿੱਟੂ ਜੀ ਤੇ ਜਤਾਇਆ ਹੈ, ਉਹਦੇ ਉੱਤੇ ਆਪਣਾ ਇਖਤਿਆਰ ਸਮਝ ਕੇ ਪੰਜਾਬ ਕੰਨਿਓ ਪੰਜਾਬ ਦੇ ਲੋਕਾਂ ਦੀ ਆਵਾਜ਼ ਬਣ ਕੇ ਉੱਥੇ ਰਵਨੀਤ ਜੀ ਜਿਹੜਾ ਇਸ਼ੂ ਚੱਕਣਗੇ। ਮੈਂ ਅੱਜ ਉਹਨਾਂ ਦੇ ਇੱਥੇ ਪਾਰਟੀ ਆਫਿਸ ਤੇ ਆਉਣ ਦਾ ਫਾਇਦਾ ਉਠਾ ਕੇ, I'm sorry I'm imposing upon you, taking benefit of your presence here, ਕਿਉਂਕਿ।